ਅੱਜ ਆਪਾਂ ਬਣਾਵਾਂਗੇ ਜੀ ਨਾਰਮਲ ਮਸ਼ੀਨ ਜਿਹੜੀ ਕੱਪੜੇ ਸੀਂਦੀ ਆ, ਉਹਦੇ ਨਾਲ। ਜਿਸ ਤਰ੍ਹਾਂ ਮੈਂ ਪਿਛਲੀਆਂ ਵੀਡੀਓ ਵਿੱਚ ਵੀ ਦੱਸਿਆ ਕਿਸ ਤਰ੍ਹਾਂ ਜਿਹੜਾ ਵਾ ਇਹ ਨਾਰਮਲ ਮਸ਼ੀਨ ਨਾਲ ਵਰਕ ਕਰ ਸਕਦੇ ਆ। ਤੇ ਇਹ ਜਿਹੜੀ ਲਾਗੇ ਡੰਡੀ ਤੇ ਪੱਤੀ ਪਈ ਆ, ਇਹ ਪਹਿਲਾਂ ਜਿਹੜੀ ਇਹ ਨਾਰਮਲ ਕੱਪੜੇ ਸੀਂਦੀ ਆ ਇਹ ਮਸ਼ੀਨ, ਉਹਦੇ ਨਾਲ ਹੀ ਬਣਾਈ ਆ। ਤੇ ਅੱਜ ਆਪਾਂ ਬਣਾਵਾਂਗੇ ਚਾਵਲ ਟਾਂਕਾ ਤੇ ਮਟਰ ਟਾਂਕਾ, ਜਿਹੜਾ ਕਿ ਦੂਸਰੀਆਂ ਜਿਹੜੀ ਹੁੰਦੀਆਂ ਕਢਾਈ ਵਾਲੀਆਂ ਮਸ਼ੀਨਾਂ ਦੇ ਨਾਲ ਕੀਤਾ ਜਾਂਦਾ ਵਾ। ਉਹਨਾਂ ਦਾ ਸਿਰਫ 1 ਤੋਂ 5 ਤੱਕ ਪੁਆਇੰਟ ਜਿਹਾ ਹੁੰਦਾ ਵਾ, ਇਹਦਾ ਕੋਈ ਪੁਆਇੰਟ ਵਗੈਰਾ ਕੁਛ ਨਹੀਂ ਹੁੰਦਾ। ਇਹਦੇ ਸਿਰਫ ਇਹ ਸੂਈ ਤੇ ਫਰੇਮ ਇਹਨੂੰ ਹੀ ਬਸ ਇਹ ਇੰਨਾ ਕੁ ਬੈਲੈਂਸ ਬਣਾ ਕੇ ਰੱਖਣਾ ਦੋਨਾਂ ਚੀਜ਼ਾਂ ਦਾ ਤੇ ਆਪਣੇ ਆਪ ਬਣ ਜਾਂਦਾ। ਇਸੇ ਤਰ੍ਹਾਂ ਹੀ ਵੇਖੋ, ਜਿਹੜਾ ਪਹਿਲਾਂ ਹੀ ਲੰਬਾ ਟਾਂਕਾ ਲਾਉਣਾ, ਫਿਰ ਉਹਦੇ ਅੱਧ 'ਚ ਲਾਉਣਾ ਵਾ ਤੇ ਫਿਰ ਜਿਹੜਾ ਲੰਬਾ ਟਾਂਕਾ ਲਾਉਣਾ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਚਾਵਲ ਹੁੰਦਾ ਵਾ, ਬਸ ਉਸੇ ਉਸੇ ਨੂੰ ਟਾਂਕੇ ਲਾ ਕੇ ਤੇ ਬਸ ਸੰਘਣਾ ਜਿਹਾ ਕਰ ਦੇਣਾ, ਔਰ ਇਹਨੂੰ ਕੁਛ ਨਹੀਂ ਗਾ ਕਰਨਾ ਤੇ ਬੜੀ ਈਜ਼ਲੀ ਜਿਹੜੀ ਆ ਇਹ ਬਣ ਜਾਂਦਾ ਵਾ ਚਾਵਲ ਟਾਂਕਾ। ਤੇ ਅੱਗੇ ਜਿਹੜੇ ਵਰਕ ਵਾ ਇਸੇ ਤਰ੍ਹਾਂ ਹੀ ਬਣ ਜਾਂਦੇ ਆ। ਇਹ ਜਦੋਂ ਨਿੱਕੇ ਨਿੱਕੇ ਜੇ ਸਾਨੂੰ ਕੰਮ ਕਰਨੇ ਆ ਜਾਂਦੇ ਆ, ਇਹ ਬੈਲੈਂਸ ਬਣਾਉਣਾ ਆ ਜਾਂਦਾ ਇਹਦਾ ਫਰੇਮ ਦਾ ਤੇ ਸੂਈ ਦਾ, ਤੇ ਫਿਰ ਆਪਣੇ ਆਪ ਹੀ ਜਿਹੜਾ ਵਾ ਇਹ ਵਰਕ ਜਿਹੜਾ ਹੁੰਦਾ ਜਾਂਦਾ। ਸੂਈ ਸਿਰਫ ਅਸੀਂ ਉੱਥੇ ਤੱਕ ਹੀ ਰੱਖਣੀ ਜਿਹੜਾ ਅਸੀਂ ਪੈਟਰਨ ਬਣਾਇਆ ਹੁੰਦਾ। ਇੱਥੇ ਮੈਂ ਕੋਈ ਪੈਟਰਨ ਵਗੈਰਾ ਕੁਛ ਨਹੀਂ ਬਣਾਇਆ, ਕਿਉਂਕਿ ਇਹ ਤਾਂ ਸੌਖਾ ਜਿਹਾ ਹੀ ਆ। ਬਸ ਜਿੰਨਾ ਕੁ ਚਾਵਲ ਹੁੰਦਾ ਵਾ ਉਸ ਹਿਸਾਬ ਦੇ ਨਾਲ ਹੀ ਉਹ ਟਾਂਕਾ ਲਾਉਣਾ, ਤੇ ਜਿਸ ਤਰ੍ਹਾਂ ਮਟਰ ਹੁੰਦਾ ਉਸ ਹਿਸਾਬ ਨਾਲ ਤੇ ਉਹਨੂੰ ਗੋਲਾਈ ਦੇਣੀ ਆ। ਤੇ ਇਹ ਲੰਬਾਈ ਵਿੱਚ ਆ ਜਾਂਦਾ ਜਿਹੜਾ ਚਾਵਲ ਟਾਂਕਾ, ਤੇ ਉਸ ਨੂੰ ਸੰਘਣਾ ਕਰਨਾ ਵਾ। ਤੇ ਇਹ ਜਦੋਂ ਬਣਨਾ ਆ ਜਾਂਦਾ ਵਾ, ਫਿਰ ਆਪਣੇ ਆਪ ਦੂਸਰੇ ਵਰਕ ਵੀ ਸਾਨੂੰ ਆ ਜਾਂਦੇ ਆ। ਇਹ ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਸਟਾਰਟਿੰਗ ਦੇ ਵਿੱਚ ਸਾਨੂੰ ਸਿੱਖਣੀਆਂ ਪੈਂਦੀਆਂ ਤੇ ਸੌਖਾ ਹੀ ਬਣ ਜਾਂਦਾ ਬਾਅਦ ਵਿੱਚ। ਇਹ ਬਣ ਗਿਆ ਚਾਵਲ ਟਾਂਕਾ। ਇਹਨੂੰ ਬਸ ਇਸੇ ਤਰ੍ਹਾਂ ਹੀ ਸੰਘਣਾ ਕਰਦੇ ਜਾਣਾ, ਇੱਕ ਟਾਂਕਾ ਵੱਡਾ ਤੇ ਇੱਕ ਟਾਂਕਾ ਛੋਟਾ। ਤੇ ਅੱਗੇ ਅਸੀਂ ਬਣਾਵਾਂਗੇ ਹੁਣ ਮਟਰ ਟਾਂਕਾ। ਇਹ ਜਿਹੜਾ ਬਣ ਗਿਆ ਆਪਣੇ ਚਾਵਲ ਟਾਂਕਾ, ਤੇ ਇਹ ਜਿਹੜੇ ਆ ਬਣਾਏ ਆ। ਤੇ ਹੁਣ ਮੈਂ ਅੱਗੇ ਇੱਕ ਹੋਰ ਬਣਾਉਣਾ ਦੱਸਦੀ ਆ। ਇਹ ਮਟਰ, ਜਿਸ ਤਰ੍ਹਾਂ ਮਟਰ ਗੋਲ ਜਿਹਾ ਹੁੰਦਾ, ਸੈਂਟਰ ਦੇ ਵਿੱਚ ਜਿਹੜਾ ਅਸੀਂ ਪਹਿਲਾਂ ਵੱਡਾ ਟਾਂਕਾ ਲਾਉਣਾ ਤੇ ਬਾਅਦ ਵਿੱਚ ਜਿਹੜੇ ਇੱਕ ਸਾਈਡ ਨੂੰ ਉਹਨੂੰ ਗੋਲਾਈ ਜਿਹੀ ਦੇਣੀ ਆ, ਫਿਰ ਉਸ ਤੋਂ ਛੋਟਾ, ਉਸ ਤੋਂ ਛੋਟਾ, ਇਸੇ ਤਰ੍ਹਾਂ ਕਰਕੇ ਤੇ ਮਟਰ ਦੀ ਸ਼ੇਪ ਦਾ ਆ ਜਾਂਦਾ ਤੇ ਉਹਨੂੰ ਸੰਘਣਾ ਕਰ ਦੇਣਾ। ਇਹਦੇ ਵਿੱਚ ਮਟਰ ਦੇ ਟਾਂਕੇ ਵਿੱਚ ਇਹ ਲੋੜ ਨਹੀਂ ਪੈਂਦੀ ਕਿ ਇੱਕ ਵੱਡਾ ਤੇ ਉਸ ਤੋਂ ਬਾਅਦ ਹਾਫ ਵਿੱਚ ਲਾਵੇ। ਇਹ ਇਸੇ ਤਰ੍ਹਾਂ ਹੀ ਬਸ ਲੱਗਦੇ ਜਾਣ ਟਾਂਕੇ ਗੋਲਾਈ ਵਿੱਚ, ਤੇ ਇਹ ਉੱਧੜਦਾ ਵਗੈਰਾ ਨਹੀਂ ਆ, ਨਾ ਕੁਛ ਖਰਾਬ ਹੀ ਹੁੰਦਾ ਵਾ, ਕਿਉਂਕਿ ਇਹ ਫਿਰ ਪੀਟਵਾਂ ਜਿਹਾ ਹੋ ਜਾਂਦਾ, ਵੱਝਵੀਂ ਜਿਹੀ ਕਢਾਈ ਹੋ ਜਾਂਦੀ ਹੈ ਮਸ਼ੀਨ ਦੇ ਨਾਲ, ਤੇ ਖਰਾਬ ਵਗੈਰਾ ਕੁਛ ਨਹੀਂ ਹੁੰਦੀ ਜਦੋਂ ਅਸੀਂ ਧੋ ਪਾਉਂਦੇ ਹਾਂ ਜਾਂ ਕੁਛ ਵੀ। ਇਸੇ ਤਰ੍ਹਾਂ ਹੀ ਇਹਨੂੰ ਗੋਲਾਈ ਜਿਹੀ ਦੇ ਵਿੱਚ ਦੇ ਦੇਣਾ ਤੇ ਸੌਖਾ ਹੀ ਜਿਹੜਾ ਬਣ ਜਾਂਦਾ ਵੇ ਮਸ਼ੀਨ ਦੇ ਨਾਲ। ਇਸੇ ਤਰ੍ਹਾਂ ਹੀ ਜਿਹੜੀ ਬਣਾਈ ਜਾਣੇ ਆ। ਇੱਧਰਲੀ ਸਾਈਡ 'ਤੇ ਹੁਣ ਬਣ ਗਏ, ਬਹੁਤ ਸਫਾਈ ਦੇ ਨਾਲ, ਸਫਾਈ ਵੀ ਆਉਂਦੀ ਹੈ ਮਸ਼ੀਨ ਦੇ ਨਾਲ। ਬਸ ਇੰਨੀ ਜਦੋਂ ਨਿੱਕੇ ਨਿੱਕੇ ਜਿਹੇ ਜਦੋਂ ਅਸੀਂ ਚੀਜ਼ਾਂ ਬਣਾ ਲੈਂਦੇ ਹਾਂ, ਫਿਰ ਆਟੋਮੈਟਿਕ ਹੀ ਜਿਹੜੀ ਅੱਗੇ ਜਦੋਂ ਅਸੀਂ ਵਰਕ ਕਰਾਂਗੇ ਤਾਂ ਉਹਦੇ ਵਿੱਚ ਵੀ ਸਫਾਈ ਆ ਜਾਂਦੀ ਆ। ਇਹਨੂੰ ਜਿਹੜਾ ਇਸ ਤਰ੍ਹਾਂ ਬਣ ਗਿਆ, ਇੱਕ ਸਾਈਡ 'ਤੇ ਚਾਵਲ ਟਾਂਕਾ ਤੇ ਇੱਕ ਸਾਈਡ 'ਤੇ ਮਟਰ ਟਾਂਕਾ।
ਭਾਵੇਂ ਕਿ ਹੌਲੀ ਹੌਲੀ ਇਹਦੇ ਨਾਲ ਹੁੰਦਾ ਵਾ। ਪਹਿਲਾਂ ਆਪਾਂ ਇਹ ਪੱਤੀ ਬਣਾਈ ਸੀ ਤੇ ਭਾਵੇਂ ਇਹ ਮਸ਼ੀਨ ਦੇ ਨਾਲ ਹੌਲਾ ਹੁੰਦਾ, ਸਹਿਜੇ ਸਹਿਜੇ ਜਿਹੜਾ ਵਰਕ ਹੁੰਦਾ ਵਾ, ਪਰ ਹੁੰਦਾ ਬਹੁਤ ਸਫਾਈ ਦੇ ਨਾਲ ਵਾ। ਸਫਾਈ ਵੀ ਤਾਂ ਹੀ ਆਉਂਦੀ ਆ ਜੇ ਅਸੀਂ ਇੱਕ ਟਾਂਕਾ ਲਾਵਾਂਗੇ ਤੇ ਇਹਦੇ ਉੱਪਰ ਹੀ ਜਿਹੜਾ ਦੂਸਰਾ ਟਾਂਕਾ ਲਾਵਾਂਗੇ, ਉਹ ਵੀ ਸਫਾਈਦਾਰ। ਇਹਨਾਂ ਚੀਜ਼ਾਂ ਨੂੰ ਜਦੋਂ ਬਣਾਉਣੀਆਂ ਆ ਜਾਣਗੀਆਂ ਤਾਂ ਵਰਕ ਜਿਹੜਾ ਆਪਣੇ ਆਪ ਹੀ ਅੱਗੇ ਆ ਜਾਏਗਾ। ਤੇ ਅੱਗੇ ਵੀ ਵੀਡੀਓ ਲੈ ਕੇ ਆਉਂਦਾ ਰਵਾਂਗੇ ਤੇ ਜਿਹਦੇ ਵਿੱਚ ਅਸੀਂ ਫੁੱਲ ਵਗੈਰਾ, ਫੁੱਲ, ਪੱਤੀਆਂ, ਕਿਸੇ ਵੀ ਤਰ੍ਹਾਂ ਦਾ ਪੈਟਰਨ ਬਣਾਵਾਂਗੇ।